ਸ੍ਰੀ ਵਾਹਿਗੁਰੂ ਸਾਹਿਬ ਜੀ ਸੁਣੋ ਅੱਲਾਹ ਦੀ ਜਾ ਬਾਯਾ ਬਬਤਾ ਮੋਹਣੀ ਜਿੰਦੂ ਵੇਲ ਤੰਤਾ ਜਗ ਖਾਇ ਮਨ ਮੁਖ ਖਾਥੇ ਗੁਰ ਮੁਖ ਬਰੇ ਜਿਦੀ ਸੱਚ ਨਾਮ ਚਿਤ ਲਾਇਆ ਭਾਇਆ ਬਹੁਤਾ ਮੋਹਣੀ ਜੇਨੇ ਵੇੜ ਦੰਤਾ ਜਗ ਖਾਇਆ ਬਨ ਮੁਖ ਖਾਦੇ ਗੁਰ ਮੁਖ ਬਨੇ ਜਿਦੀ ਸੱਚ ਨਾਮ ਚਿਤ ਲਾਇਆ ਵਿਦ ਕਮੈ ਜਗ ਕਬਲਾ ਫਰੇ ਗੁਰਮਖ ਨਦਰੀ ਆਇਆ ਤੰਤਾ ਕਰਤਿਆ ਦੇਹਲ ਜਨਮ ਗਵਾਇਆ ਸੁਖ ਦਾਤਾ ਮਨ ਰਵਸਾਇਆ ਨਾਨਕ ਨਾਮ ਕਿਨਾ ਕੋ ਮਿਲਿਆ ਜਿਨ ਕਉ ਤੁਰ ਲਿਖ ਪਾਇਆ ਮਹੱਲਾ ਤੀਜਾ ਕਰਹੀ ਮਹਿਮਾ ਕਰੀ ਮੈਂ ਅਮਰਤ ਪਰਪੂਰ ਹੈ ਮਨ ਭੁੱਖਾ ਸਾਧ ਨ ਪਾਇਆ ਜੋ ਕਸਤੂਰੀ ਮਿਰਗ ਨ ਜਾਣੈ ਪ੍ਰਭ ਦਾ ਪਰਮ ਬੁਲਾਇਆ ਅੰਮ੍ਰਿਤ ਤਜ ਬਿਖ ਸਕਰੈ ਕਰਤੇ ਆਪ ਖਵਾਇਆ ਗੁਰਪਖ ਵਿਰਲੇ ਸੋਜੀ ਪਈ ਜਿਦ ਅੰਤਰ ਬ੍ਰਹਮ ਦਿਖਾਇਆ ਤਨ ਮਨ ਸੀਤਲ ਹੋਇਆ ਰਸਨਾ ਹਰ ਸਾਦ ਆਇਆ ਸਬਦੇ ਹੀ ਨਉਪਜੈ ਸਬਦੇ ਮੇਲ ਮਿਲਾਇਆ ਬਿਨ ਸਬਦੈ ਸਭ ਜਗ ਬਹਰਾਨਾ ਬਿਲਤਾ ਜਨਮ ਗਵਾਇਆ ਅੰਮ੍ਰਿਤ ਏਕੋ ਸਬਦ ਹੈ ਦਾਦਿਕ ਗੁਰਮੁਖ ਪਾਇਆ ਪੌੜੀ ਸੋ ਹਰਿ ਪੁਰਖ ਅਗੰਭ ਹੈ ਕਾਹ ਕਿਤ ਵਿਦ ਪਾਈਐ ਇਸ ਰੂਪ ਤਾਰੇ ਕਾ ਦ੍ਰਿਸ਼ਟ ਕਾਹ ਜਦ ਕਾ ਧਿਆਈਐ ਬਿਰੰਕਾਰ ਨਿਰੰជន ਹਰ ਅਗੰਭ ਕਿਆ ਕਹਿ ਗੁਣ ਗਾਈਐ ਜਿਸ ਆਪੁ 부ਜਾਏ ਆਪ ਸੋ ਹਰਿ ਬਾਰਗ ਪਾਈਐ ਗੁਰਪੂਰੈ ਵੇਖਾਲਿਆ ਗੁਰਸੇਵਾ ਪਾਈਐ ਜਿਸ ਆਪੁ 부ਜਾਇ ਆਪ ਸੋ ਹਰਿ 마ર્ગ ਪਾਈਐ ਗੁਰਪੂਰੈ ਵੇਖਾਲਿਆ ਗੁਰਸੇਵਾ ਪਾਈਐ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ Okay.